ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸ਼ਬਦ ਹੀ ਗੁਰੂ ਹੈ। ਸੋ ਪੜ੍ਹਨਾ ਹੋਰ ਗੱਲ ਹੈ, ਜਾਪ ਕਰਨਾ ਹੋਰ ਗੱਲ ਹੈ। ਕੋਈ ਵੀ ਸਿੱਖਿਆ ਲੈਣੀ, ਕੋਈ ਕੰਮ ਸਿੱਖਿਆ, ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਗੁਰੂ ਦੀ ਸਿੱਖਿਆ ਕੋਈ ਵਿਰਲਾ ਲੈਂਦਾ ਹੈ। ਵਿਰਲੇ ਹਨ ਸੱਚ ਦੇ ਵਾਪਾਰੀ, ਭਗਤ ਵਿਰਲੇ ਹਨ। ਸੋ ਜਿਹੜਾ ਸਧਾਰਨ ਜਿਹਾ ਹੁੰਦਾ ਹੈ, ਉਹਨੂੰ ਆਂਦੇ ਭਗਤ ਹੈ। ਨਹੀਂ, ਭਗਤ ਜਿਹੜਾ ਹੈ, ਦੇਖ ਲਓ ਭਗਤਾਂ ਦੀ ਕਿੰਨੀ ਮਹਿੰਗੀ ਬਾਣੀ ਹੁੰਦੀ ਹੈ। ਉਹਨਾਂ ਦੇ ਅਰਥ ਕਰਨੇ ਬਹੁਤ ਔਖੇ ਹਨ, ਬਹੁਤ ਮਹਿੰਗੀ ਹੈ। ਸੋ ਇਹ ਜੋ ਚਾਰ ਅਵਸਥਾ ਹਨ, ਜਨਮ ਲੈਣਾ, ਜਵਾਨੀ, ਬੁਢਾਪਾ, ਆਖਰੇ ਰੰਗਲੇ ਸੰਸਾਰ ਤੋਂ ਜਾਣਾ ਹੈ ਇੱਕ ਦਿਨ। ਜੋ ਅੱਖਾਂ ਨਾਲ ਦੇਖ ਰਿਹਾ ਨਾ, ਇਹ ਪਰਮੇਸ਼ਰ ਦੀ ਸਾਰੀ ਮਾਇਆ ਹੈ, ਸਪਤਨੀ ਹੈ, ਇਹਦਾ ਨਾਸ ਹੈ, ਅੰਤ ਹੈ, ਪਰ ਪਰਮੇਸ਼ਰ ਬੇਅੰਤ ਹੈ। ਸੋ ਜਿਵੇਂ ਗੜੀ ਸਾਹਿਬ ਦੇ ਮਹਾਂਪੁਰਸ਼ ਹਨ, ਸੋ ਕਹਿੰਦੇ ਜੇ ਮੇਰੇ ਵਰਗੇ ਸਾਕਤ ਬੰਦੇ ਨੂੰ, ਮੂਰਖ ਨੂੰ ਕਹਿ ਦੇ ਨਾ ਅੰਦਰ ਆ ਜਾ, ਬਾਹਰ ਮੀਂਹ ਪੈ ਰਿਹਾ, ਨਾ ਤੇਰੇ ਆਖੇ ਨਹੀਂ ਲੱਗਣਾ। ਸੋ ਮਹਾਂਪੁਰਖ ਕਹਿੰਦੇ ਉਹਨੂੰ ਕਹੇ ਅੰਦਰ ਨਾ ਆਈ। ਫਿਰ ਮੈਂ ਕਿਹਾ ਬਾਬਾ ਜੀ ਉਹਨੇ ਅੰਦਰ ਆ ਜਾਣਾ ਹੈ। ਸਾਡੀ ਖੋਪਰੀ ਉਲਟੀ ਹੈ, ਸਾਡਾ ਜੇ ਕੋਈ ਭਲਾ ਚਾਹੁੰਦਾ ਅਸੀਂ ਨਹੀਂ ਕਰਾਉਣਾ ਚਾਹੁੰਦੇ। ਸੋ ਉਲਟਾ ਸੋਚਦੀ ਹੈ, ਇਹਨੂੰ ਕੀ ਮੁਨਾਫਾ ਹੋਣ ਵਾਲਾ ਹੈ। ਸੋ ਉਹ ਮਹਾਂਪੁਰਸ਼ ਗੜੀ ਸਾਹਿਬ ਦੇ ਸਾਰੇ ਅੱਗੇ ਹੱਥ ਜੋੜਦੇ ਹਨ, ਕਿਰਪਾ ਕਰਨੀ। ਠੀਕ ਹੈ, ਪਰਮੇਸ਼ਰ ਵੀ ਸਾਡੇ ਅੱਗੇ ਹੱਥ ਜੋੜਦਾ ਹੈ, ਵੇਖੀ ਮੇਰੇ ਹੱਥਾਂ ਲਓ। ਠੀਕ ਹੈ, ਪਰਮੇਸ਼ਰ ਨੇ ਕਾਨੂੰਨ ਬਣਾ ਕੇ ਤੋੜਦਾ ਨਹੀਂ, ਪੱਕੇ ਕਾਨੂੰਨ ਹਨ। ਕੱਚਾ ਮਾਲ ਸਾਨੂੰ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਨਾਲ, ਅਕਲ ਨਾਲ ਤਿਆਰ ਕਰਨਾ ਹੈ। ਸੋ ਕੀ ਪ੍ਰਾਪਤ ਕਰਨਾ ਹੈ, ਸਭ ਕੁਝ ਇਹ ਸਰੀਰ 'ਚ ਮਿਲੇਗਾ।
ਸੋ ਮਾਨ ਨਹੀਂ ਕਰਨਾ, ਮਾਨ ਨੂੰ ਉਲਟਾ ਕਰ ਦੇਣਾ ਹੈ। ਕੀ ਬਣ ਜਾਏਗਾ ਨਾਮ? ਅਸੀਂ ਬੰਦੇ ਹਾਂ, ਪਰ ਬੰਦੇ ਨਹੀਂ, ਦੋ ਲੱਤਾਂ ਵਾਲੇ, ਪੂਛਾਂ ਵਾਲੇ, ਸਿੰਗਾਂ ਵਾਲੇ ਹਾਂ। ਸੋ ਪਸ਼ੂ ਵੀ ਆਪਣੀ ਸਾਰਾ ਉਹਨਾਂ ਠੀਕ ਸਿਸਟਮ ਬਣਾਇਆ ਹੋਇਆ ਹੈ। ਮਾਨ ਨ ਕੀਜੈ, ਸਰਨ ਪਰੀਜੈ, ਕਰੇ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਠੀਕ ਹੈ, ਅੰਦਰੋਂ ਵੀ ਅੰਦਰ ਨੂੰ ਪੜ੍ਹਨਾ ਪਏਗਾ। ਅਸੀਂ ਦੋ ਤਰ੍ਹਾਂ ਹਾਂ, ਦੋ ਚਿੱਤੀ ਹਾਂ, ਅੰਦਰੋਂ ਔਰ ਬਾਹਰੋਂ ਦੋ ਤਰ੍ਹਾਂ ਹਾਂ। ਸੋ ਇਹ ਮਾਨ ਠੀਕ ਹੈ, ਹੰਕਾਰਿਆ ਸੋ ਮਾਰਿਆ। ਠੀਕ ਹੈ, ਜਿੰਨੀ ਯੋਗਤਾ ਹੈ ਸੱਚ ਦੱਸਣਾ, ਇਹ ਮਾਨ ਨਹੀਂ, ਇਹ ਹੰਕਾਰ ਨਹੀਂ ਹੈ। ਸੋ ਸੱਚ ਕਦੀ ਯਾਦ ਰੱਖਣ ਦੀ ਲੋੜ, ਸੱਚ ਕਦੀ ਮਰਦਾ ਨਹੀਂ, ਅਮਰ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਵੀ ਮਾਤਾ ਪਿਤਾ ਕਹਿੰਦੇ, ਦੇਖੋ ਇਹ ਪੁੱਤਰ ਹੈ ਸਾਡਾ, ਠੀਕ ਹੈ, ਇਹ ਦਿਵ ਦ੍ਰਿਸ਼ਟੀ ਹੁੰਦੀ ਹੈ। ਜੋ ਕੌਮ ਦੇ ਆਗੂ ਹਨ, ਇਹ ਪੰਥ ਦੇ ਆਗੂ ਹਨ, ਲੀਡਰ ਹਨ, ਗੁਰੂ ਹਨ, ਇਹਨਾਂ ਦੇ ਤਿੰਨ ਮੇਨ ਕੰਮ ਹੁੰਦੇ ਹਨ: ਬੋਲ ਬੋਲਣਾ, ਸੰਦੇਸ਼ਾ ਦੇਣਾ, ਆਦੇਸ਼ ਦੇਣਾ। ਸੋ ਫਿਰ ਉਹ ਕਿੰਨਾ ਅਮਲ ਹੋਇਆ ਹੈ, ਕਿੰਨਾ ਆਪ ਕਮਾਇਆ ਹੈ, ਸੋ ਕੀ ਅੰਜਾਮ ਹੋਇਆ, ਕੀ ਉਹਦਾ ਨਤੀਜਾ ਨਿਕਲਿਆ। ਠੀਕ ਹੈ, ਸਾਰਿਆਂ ਨੂੰ ਆਜ਼ਾਦੀ ਹੈ ਜਿਵੇਂ ਜੀਣਾ ਹੈ। ਇਹ ਗੁਰਬਾਣੀ ਪੜ੍ਹਨੀ ਪਏਗੀ, ਇਹ ਜਾਪ ਜਪ ਹੋਰ ਗੱਲ ਹੈ, ਸਮਝਣੀ ਪਏਗੀ, ਪੰਡਤਾ ਬੁੱਧੀ ਰੱਖਣੀ ਪਏਗੀ। ਇੱਕ ਪੈਸਾ ਹੋਏ ਨੌ ਸੌ ਨੜਿਨਵੇਂ ਪੈਸੇ, ਇਹ ਖੋਜ ਕਰਨੀ ਪਏਗੀ, ਫਿਰ ਅਸੀਂ ਪਰੇਸ਼ਾਨ ਨਹੀਂ ਹੋਵਾਂਗੇ। ਸੋ ਮਾਤਾ ਪਿਤਾ ਵੀ ਹੋ ਸਕਦਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਹੀਂ ਸਮਝੇ, ਕਹਿੰਦੇ ਦੇਖੋ ਇਹ ਇਹ ਪੁੱਤਰ ਹੈ ਸਾਡਾ, ਜੇ ਪੜ੍ਹਨ ਭੇਜਿਆ ਪੜ੍ਹਨ ਨਹੀਂ ਗਿਆ। ਠੀਕ ਹੈ। ਸੋ ਇਹ ਚਪੇੜਾਂ ਵੀ ਖਾਣੀਆਂ ਪੈਣਗੀਆਂ, ਕਹਿੰਦੇ, ਕਿੱਥੇ ਗਏ ਪੈਸੇ? ਪੈਸੇ ਦਿੱਤੇ ਸੀ ਵਪਾਰ ਲਈ। ਕਹਿੰਦੇ, ਉਹ ਸੱਚਾ ਵਪਾਰ ਕੀਤਾ ਹੈ, ਅੱਜ ਉਹੀ ਲੰਗਰ ਲੱਗਾ ਹੈ। ਉਹ ਉਹ ਲੰਗਰ ਲਾਇਆ ਚੱਲ ਰਿਹਾ ਹੈ। ਜਿੱਥੇ ਨਿਸ਼ਾਨ ਸਾਹਿਬ ਝੂਲਦੇ ਹਨ, ਉੱਥੇ ਤਨ ਮਨ ਦੀ ਖੁਰਾਕ ਮਿਲੇਗੀ। ਸੋ ਜੁਗਤ ਭੁਗਤ ਮੁਕਤ ਸਭ ਕੁਝ ਗੁਰੂ ਘਰ ਹੈ। ਖੇਡਦਿਆਂ, ਹੱਸਦਿਆਂ, ਪੈਂਦਿਆਂ, ਖਾਂਦਿਆਂ, ਪੀਂਦਿਆਂ ਇਹ ਵਿੱਚ ਹੀ ਜੁਗਤੀ ਹੈ, ਮੁਕਤ ਹੈ। ਸੋ ਗੁਰੂ ਨੂੰ ਬਾਂਹ ਫੜਾਣੀ ਪੜੇਗੀ, ਗੁਰੂ ਧਾਰਨਾ ਪਏਗਾ, ਉਸਤਾਦ ਦੀ ਲੋੜ ਹੈ। ਕੋਈ ਵੀ ਬਿਨਾਂ ਅਕਲ ਤੋਂ ਦਹੀਂ ਵੀ ਨਹੀਂ ਜੰਮਦਾ। ਕੀ ਪ੍ਰਾਪਤ ਕਰਨਾ? ਸਭ ਕੁਛ ਇਹ ਸਰੀਰ 'ਚ ਮਿਲੇਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ। ਮਾਨ ਨ ਕੀਜੈ, ਸਰਨ ਪਰੀਜੈ, ਕਰੇ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਅੰਦਰੋਂ ਹੀ ਅਸੀਂ ਇੱਕ ਕਮਰੇ 'ਚ ਹੀ ਹਾਂ, ਪਤੀ ਔਰ ਪਤਨੀ। ਸਾਡਾ ਹਾਰ ਸ਼ਿੰਗਾਰ ਕੀਤਾ, ਸਾਡਾ ਭੇਖ ਕੀਤਾ, ਸਾਡੇ ਵੱਲ ਵੇਖੀ ਨਹੀਂ, ਰਲੀਆਂ ਨਹੀਂ ਮਾਲੀਆਂ, ਸੋ ਸੇਜਾਂ ਤੇ ਨਹੀਂ ਆਇਆ। ਸੋ ਇਹ ਭੇਖ ਨਹੀਂ ਚੱਲਣਾ। ਲੰਮੇ ਸਮੇਂ ਲਈ ਸੱਚ ਦੀ ਜਿੱਤ ਹੋਏਗੀ। ਕਈ ਵਾਰ ਹਾਰ ਵੀ ਹੋ ਜਾਂਦੀ ਹੈ ਸੱਚ ਦੀ, ਉਹ ਜਿੱਤ ਦਾ ਮੁਕਾਬਲਾ ਕਰੇਗੀ, ਦੁਸ਼ਮਣ ਨੂੰ ਹਿਲਾ ਦੇਗੀ। ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ, ਇਹ ਆਪਣੇ ਨਾਲ ਸੰਘਰਸ਼ ਕਰਨਾ ਪਏਗਾ, ਇਹ ਮਨ ਨਾਲ ਲੜਨਾ ਪਏਗਾ। ਸੋ ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।